ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਹੈ ਜੀ ਤੂੰ ਆਪਣੇ ਵੱਲ ਦੇਖ ਤੇ ਕਹਾਣੀਕਾਰ ਨੇ ਰਵਿੰਦਰ ਸਿੰਘ ਸੋਢੀ। ਕਾਰ ਅੱਸੀ ਕਿਲੋਮੀਟਰ ਦੀ ਤੇਜ਼ ਰਫ਼ਤਾਰ ਨਾਲ ਦਿੱਲੀ ਵਾਲੀ ਸੜਕ ਤੇ ਭੱਜੀ ਜਾ ਰਹੀ ਸੀ। ਡਰਾਈਵਰ ਨੇ ਭਾਵੇਂ ਪੰਜਾਬੀ ਦੇ ਚੱਕਵੇਂ ਜਿਹੇ ਗੀਤ ਲਾ ਰੱਖੇ ਸੀ, ਪਰ ਦੇਬੇ ਦੇ ਦਿਮਾਗ ਵਿੱਚ ਕਾਰ ਦੀ ਰਫ਼ਤਾਰ ਨਾਲੋਂ ਕਿਤੇ ਜ਼ਿਆਦਾ ਤੇਜ਼ ਖਿਆਲਾਂ ਦਾ ਜਵਾਰ ਭਾਟਾ ਚੜ੍ਹਿਆ ਹੋਇਆ ਸੀ। ਉਹ ਕਦੇ ਆਪਣੇ ਆਪ ਨੂੰ ਕੋਸ ਰਿਹਾ ਸੀ, ਕਦੇ ਅਮਰਜੀਤ ਨੂੰ। ਡਰਾਈਵਰ ਜੰਟਾ, ਜੋ ਦੇਬੇ ਦੇ ਪਿੰਡ ਦਾ ਹੀ ਸੀ, ਕਾਰ ਦੇ ਸ਼ੀਸ਼ੇ 'ਚੋਂ ਦੇਬੇ ਦੇ ਚਿਹਰੇ ਦੇ ਬਦਲਦੇ ਹਾਵ-ਭਾਵ ਦੇਖ ਰਿਹਾ ਸੀ। ਜੰਟੇ ਨੂੰ ਇਉਂ ਲੱਗਿਆ ਜਿਵੇਂ ਦੇਬਾ ਕਿਸੇ ਮਾਨਸਿਕ ਪਰੇਸ਼ਾਨੀ ਨਾਲ ਘਿਰਿਆ ਹੋਵੇ। ਜੰਟੇ ਨੇ ਕਾਰ ਹੌਲੀ ਕਰਕੇ ਪੁੱਛਿਆ, ਬਾਈ ਜੀ, ਜੇ ਚਾਹ ਪਾਣੀ ਪੀਣੀ ਆ ਤਾਂ ਗੱਡੀ ਰੋਕਾਂ? ਨਹੀਂ, ਤੂੰ ਚੱਲਦਾ ਰਹਿ। ਹੋਰ ਕਿੰਨਾ ਕੁ ਟਾਈਮ ਲੱਗੂਗਾ? ਦੇਬੇ ਨੇ ਥੋੜ੍ਹੀਆਂ ਜਿਹੀਆਂ ਅੱਖਾਂ ਖੋਲ੍ਹ ਕੇ ਪੁੱਛਿਆ। ਜੇ ਟ੍ਰੈਫਿਕ ਇਸੇ ਤਰ੍ਹਾਂ ਰਿਹਾ ਤਾਂ ਡੇਢ ਦੋ ਘੰਟਾ ਹੋਰ ਲੱਗਣਗੇ, ਜੰਟੇ ਨੇ ਗਰਦਨ ਘੁਮਾਉਂਦੇ ਹੋਏ ਕਿਹਾ। ਫਿਰ ਤਾਂ ਚੱਲੀ ਜਾ। ਹਾਂ, ਜੇ ਤੇਰਾ ਅਮਲ ਟੁੱਟ ਰਿਹਾ ਤੂੰ ਦੇਖ ਲਾ, ਦੇਬਾ ਬੋਲਿਆ। ਮੈਂ ਤਾਂ ਕਾਇਮ ਆਂ, ਤੂੰ ਦੱਸ ਜੇ ਛਿੱਟ ਲਾਉਣੀ ਆ। ਜੰਟਾ ਮੁਸਕੜੀਆਂ ਹੱਸਦਾ ਹੋਇਆ ਬੋਲਿਆ। ਨਾ ਨਾ, ਮੈਂ ਅੱਗੇ ਲੰਮਾ ਸਫ਼ਰ ਕਰਨਾ। ਦੇਬੇ ਨੇ ਗੱਲਬਾਤ ਖਤਮ ਕਰਨ ਦੇ ਲਹਿਜੇ ਵਿੱਚ ਕਿਹਾ। ਬਾਈ, ਜੇ ਗੁੱਸਾ ਨਾ ਕਰੇ ਤਾਂ ਇੱਕ ਗੱਲ ਪੁੱਛ ਲਾਂ? ਦੇਬਾ ਕੋਈ ਵੀ ਗੱਲ ਕਰਨ ਦੀ ਰੋਹ ਵਿੱਚ ਨਹੀਂ ਸੀ, ਇਸ ਲਈ ਚੁੱਪ ਹੀ ਰਿਹਾ। ਜੰਟੇ ਨੇ ਦੇਬੇ ਦੀ ਨਬਜ਼ ਪਹਿਚਾਣ ਕੇ ਚੁੱਪ ਰਹਿਣਾ ਹੀ ਠੀਕ ਸਮਝਿਆ। ਉਸ ਨੇ ਗੱਡੀ ਦੀ ਰਫ਼ਤਾਰ ਹੋਰ ਵਧਾ ਲਈ। ਦੇਬੇ ਦੇ ਦਿਮਾਗ ਵਿੱਚ ਪੁਰਾਣੀਆਂ ਗੱਲਾਂ ਖੋਰੂ ਪਾ ਰਹੀਆਂ ਸੀ। ਤੂੰ ਕਿੱਥੇ ਆ? ਅਜੇ ਤੱਕ ਵਾਪਸ ਨਹੀਂ ਆਈ? ਦੇਬਾ ਗੁੱਸੇ ਵਿੱਚ ਬੋਲਿਆ। ਹੁਣ ਆਉਂਦੀ ਵੀ ਨਹੀਂ। ਇਹ ਸੁਣ ਕੇ ਦੇਬੇ ਤੇ ਜਿਵੇਂ ਪਹਾੜ ਗਿਰ ਗਿਆ ਹੋਵੇ। ਕੀ? ਦੇਬਾ ਚੀਕ ਕੇ ਬੋਲਿਆ। ਹੁਣ ਤੂੰ ਪਿੰਡ ਹੀ ਰਹਿ ਤੇ ਆਪਣੀ ਕੁਝ ਲੱਗਦੀ ਨਾਲ ਖੇਹ ਖਾ। ਮੈਂ ਤਾਂ ਵਾਪਸ ਜਾ ਰਹੀ ਹਾਂ। ਵਾਪਸ ਕਿੱਥੇ? ਜਿੱਥੋਂ ਆਈ ਸੀ, ਦੂਜੇ ਪਾਸਿਓਂ ਆਵਾਜ਼ ਆਈ। ਮੈਨੂੰ ਛੱਡ ਕੇ? ਤੂੰ ਇਸੇ ਲਾਇਕ ਆਂ। ਮੈਂ ਤੇਰੀ ਜ਼ਿੰਦਗੀ ਸੁਧਾਰਨੀ ਚਾਹੁੰਦੀ ਸੀ, ਪਰ ਤੂੰ ਕਾਵਾਂ ਵਾਂਗ ਗੰਦ ਤੇ ਠੁੰਗੇ ਮਾਰਨ ਜੋਗਾ ਹੀ ਰਹਿ ਗਿਆ। ਪਰ ਹੋਇਆ ਕੀ? ਦੇਬੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਮੇਰਾ ਮੂੰਹ ਨਾ ਖੁਲਵਾ, ਮੈਂ ਇੱਕ ਦੋ ਦਿਨਾਂ ਤੋਂ ਤੇਰੇ ਲੱਛਣ ਦੇਖ ਰਹੀ ਸੀ, ਅਮਰਜੀਤ ਚੀਕ ਕੇ ਬੋਲੀ। ਕੀ? ਦੇਬਾ ਝੇਪ ਜਿਹਾ ਹੋ ਕੇ ਬੋਲਿਆ, ਪਰ ਨਾਲ ਦੀ ਨਾਲ ਕੁਝ ਦਿਖਾਵਟੀ ਗੁੱਸੇ ਵਿੱਚ ਬੋਲਿਆ, ਮੇਰਾ ਪਾਸਪੋਰਟ ਕਿੱਥੇ ਆ?
ਮੇਰੇ ਕੋਲ। ਮੈਂ ਇਸ ਨੂੰ ਅੱਗ ਲਾ ਦੇਵਾਂਗੀ, ਤਾਂ ਜੋ ਮੁੜ ਤੇਰੀ ਭੈੜੀ ਬੁੱਥੀ ਨਾ ਦੇਖ ਸਕਾਂ। ਇਸ ਦੇ ਨਾਲ ਹੀ ਦੂਜੇ ਪਾਸੇ ਤੋਂ ਫੋਨ ਕੱਟਿਆ ਗਿਆ। ਕਾਰ ਦਾ ਏਸੀ ਭਾਵੇਂ ਚੱਲ ਰਿਹਾ ਸੀ, ਤਾਂ ਵੀ ਇਹ ਗੱਲਾਂ ਯਾਦ ਕਰਕੇ ਦੇਬੇ ਨੂੰ ਪਸੀਨਾ ਆ ਗਿਆ ਕਿ ਜਿਸ ਦਿਨ ਅਮਰਜੀਤ ਕਨੇਡਾ ਤੋਂ ਪਿੰਡ ਆਈ ਸੀ ਤਾਂ ਬੇਬੇ ਉਸ ਨੂੰ ਪਿੰਡ ਦਾ ਚੱਕਰ ਕਢਵਾਉਣ ਲੱਗੀ ਹੋਈ ਸੀ। ਘਰ ਦਾ ਕੰਮ ਕਰਨ ਲਈ ਜਿਹੜੀ ਪਿੰਡ ਦੀ ਕੁੜੀ ਨਿੰਮੋ ਰੱਖੀ ਹੋਈ ਸੀ, ਉਹ ਘਰੇ ਆ ਗਈ। ਘਰ ਵਿੱਚ ਕਿਸੇ ਨੂੰ ਨਾ ਦੇਖ ਕੇ ਨਿੰਮੋ ਨੇ ਦੇਬੇ ਨੂੰ ਟਿੱਚਰ ਕਰਦੇ ਪੁੱਛਿਆ, ਤੇਰੀ ਮੇਮ ਕਿੱਥੇ ਗਈ? ਜਿਸ ਦਿਨ ਦੀ ਆਈ ਆ, ਸਾਡੀ ਚਾਚੀ ਨੂੰ ਟਿਕ ਕੇ ਨਹੀਂ ਬੈਠਣ ਦਿੰਦੀ। ਨਾ ਤੂੰ ਡੋਕੇ ਲੈਣੇ ਨੇ ਕਨੇਡਾ ਵਾਲੀ ਤੋਂ, ਆਪਣਾ ਕੰਮ ਕਰ ਚੁੱਪ ਕਰਕੇ। ਦੇਬੇ ਨੇ ਵੀ ਨਿੰਮੋ ਦੀ ਰਬਜ਼ ਪਹਿਚਾਣਦੇ ਹੋਏ ਕਿਹਾ, ਮੈਨੂੰ ਤਾਂ ਡੋਕੇ ਕੀ ਮਿਲਣਗੇ ਜੇ ਤੂੰ ਮੇਰੇ ਲਈ ਛੱਡੇਂਗਾ, ਨਿੰਮੋ ਚਾਮਲਦੀ ਹੋਈ ਬੋਲੀ। ਨਿੰਮੋ ਦੀਆਂ ਗੱਲਾਂ ਸੁਣ ਦੇਬਾ ਸਮਝ ਗਿਆ ਕਿ ਉਹ ਕਿੱਥੇ ਬੋਲ ਰਹੀ ਆ। ਉਹਦੇ ਨੇੜੇ ਜਾ ਕੇ ਬੋਲਿਆ, ਕੀ ਗੱਲ, ਅੱਜ ਬੜੀ ਫੁੱਲ ਵਾਂਗ ਖਿੜੀ ਹੋਈ ਆ? ਨਿੰਮੋ ਨੇ ਨਹਿਲੇ ਤੇ ਦਹਿਲਾ ਮਾਰਦੇ ਕਿਹਾ, ਕਦੇ ਇਸ ਫੁੱਲ ਨੂੰ ਵੀ ਕਨੇਡਾ ਦੀ ਹਵਾ ਲਵਾ ਦੇ, ਕਨੇਡਾ ਦੇ ਰੁਪਈਏ ਦਿਖਾ ਦੇ। ਕਨੇਡਾ ਜਾਣ ਲਈ ਪਾਸਪੋਰਟ ਚਾਹੀਦਾ, ਤੇਰੇ ਕੋਲ ਹੈਗਾ? ਆਹ ਕੀ ਹੁੰਦਾ? ਤੇਰਾ ਪਾਸ ਪਾਸ ਫੇਲ ਤਾਂ ਸਕੂਲਾਂ 'ਚ ਹੁੰਦੇ ਨੇ, ਨਿੰਮੋ ਨੇ ਹੈਰਾਨੀ ਨਾਲ ਕਿਹਾ। ਉਹ ਤੂੰ ਆਪਣਾ ਕੰਮ ਕਰ, ਜਦੋਂ ਟਾਈਮ ਮਿਲਿਆ ਕਨੇਡਾ ਦੇ ਪੈਸੇ ਵੀ ਦਿਖਾ ਦੂੰਗਾ ਤੇ ਕਨੇਡਾ ਵੀ ਲੈ ਜਾਊਂਗਾ। ਚੱਲੇਂਗੀ ਮੇਰੇ ਨਾਲ? ਦੇਬੇ ਨੇ ਨਿੰਮੋ ਦੀ ਬਾਂਹ ਫੜਦੇ ਕਿਹਾ। ਐਨੇ ਨੂੰ ਬਾਹਰਲਾ ਬੂਹਾ ਖੜਕਿਆ। ਦੇਬੇ ਨੇ ਇੱਕੋ ਦਮ ਨਿੰਮੋ ਦੀ ਬਾਂਹ ਛੱਡ ਦਿੱਤੀ। ਅਮਰਜੀਤ ਵਿਹੜੇ ਵਿੱਚ ਆ ਗਈ। ਉਦੋਂ ਤੱਕ ਭਾਵੇਂ ਦੇਬੇ ਨੇ ਨਿੰਮੋ ਦੀ ਬਾਂਹ ਛੱਡ ਦਿੱਤੀ ਸੀ, ਪਰ ਦੋਵਾਂ ਨੂੰ ਇੱਕ ਦੂਜੇ ਦੇ ਐਨੇ ਨੇੜੇ ਦੇਖ ਕੇ ਉਸ ਨੂੰ ਸ਼ੱਕ ਹੋ ਗਿਆ, ਪਰ ਬੋਲੀ ਕੁਝ ਵੀ ਨਹੀਂ। ਅਗਲੇ ਦਿਨ ਨਿੰਮੋ ਦੇ ਆਉਣ ਤੋਂ ਅੱਧਾ ਘੰਟਾ ਪਹਿਲਾਂ ਅਮਰਜੀਤ ਸਿਰ ਦੁਖਣ ਦਾ ਬਹਾਨਾ ਲਾ ਕੇ ਸਿਰ ਦਰਦ ਦੀ ਗੋਲੀ ਖਾਣ ਦਾ ਦਿਖਾਵਾ ਕਰਕੇ ਕਮਰੇ ਵਿੱਚ ਪੈ ਗਈ। ਨਿੰਮੋ ਆਈ ਤੇ ਵਿਹੜੇ ਦੀ ਸਫਾਈ ਕਰਨ ਲੱਗ ਪਈ। ਦੇਬੇ ਨੇ ਆਪਣੀ ਬੇਬੇ ਨੂੰ ਕਿਸੇ ਕੰਮ ਬਾਹਰ ਭੇਜ ਦਿੱਤਾ। ਉਹਨੇ ਸੋਚਿਆ ਕਿ ਅਮਰਜੀਤ ਤਾਂ ਸੁੱਤੀ ਪਈ ਆ। ਕਮਰੇ 'ਚ ਕਿੱਲੀ ਤੇ ਟੰਗੀ ਆਪਣੀ ਪੈਂਟ ਵਿੱਚ ਪਏ ਬਟੂਏ 'ਚੋਂ ਸੌ ਡਾਲਰ ਕੱਢੇ ਤੇ ਵਿਹੜੇ ਵਿੱਚ ਚਲਾ ਗਿਆ। ਜਾਣ ਤੋਂ ਪਹਿਲਾਂ ਉਹਨੇ ਸੁੱਤੀ ਪਈ ਅਮਰਜੀਤ ਵੱਲ ਧਿਆਨ ਨਾਲ ਦੇਖਿਆ। ਜਦੋਂ ਉਹਨੂੰ ਯਕੀਨ ਹੋ ਗਿਆ ਕਿ ਉਹ ਸੌ ਗਈ ਆ ਤਾਂ ਪੋਲੇ ਪੈਰੀਂ ਕਮਰੇ ਤੋਂ ਬਾਹਰ ਹੋ ਗਿਆ। ਉਹਨੇ ਨਿੰਮੋ ਨੂੰ ਉੱਪਰ ਚੁਬਾਰੇ ਵਿੱਚ ਜਾਣ ਦਾ ਇਸ਼ਾਰਾ ਕੀਤਾ। ਨਿੰਮੋ ਦੇ ਜਾਣ ਤੋਂ ਬਾਅਦ ਦੇਬੇ ਨੇ ਦਰਵਾਜ਼ੇ ਤੋਂ ਦੇਖ ਕੇ ਕਿ ਇੱਕ ਵਾਰ ਫਿਰ ਪੱਕਾ ਕਰ ਲਿਆ ਕਿ ਅਮਰਜੀਤ ਮੰਜੇ 'ਤੇ ਹੀ ਪਈ ਆ।
ਦੇਬਾ ਵੀ ਬਿਨਾਂ ਆਵਾਜ਼ ਕੀਤਿਆਂ ਚੁਬਾਰੇ 'ਚ ਚਲਾ ਗਿਆ। ਇਹ ਪੰਜ ਹਜ਼ਾਰ ਡਾਲਰ ਦਾ ਨੋਟ ਆ, ਦੇਬੇ ਨੇ ਸੌ ਡਾਲਰ ਦਾ ਨੋਟ ਨਿੰਮੋ ਨੂੰ ਦਿਖਾਉਂਦੇ ਹੋਏ ਕਿਹਾ। ਸੌ ਡਾਲਰ ਵੱਲ ਬਿਟ-ਬਿਟ ਝਾਕਦੀ ਨਿੰਮੋ ਬੋਲੀ, ਚੱਲ ਝੂਠਾ ਨਾ ਹੋਵੇ ਤਾਂ, ਪੰਜ ਹਜ਼ਾਰ ਦਾ ਨੋਟ ਤਾਂ ਹੁੰਦਾ ਹੀ ਨਹੀਂ, ਮੈਨੂੰ ਕਮਲੀ ਸਮਝਿਆ? ਦੇਬੇ ਨੇ ਉਹਦਾ ਹੱਥ ਫੜ ਕੇ ਕਿਹਾ, ਕਮਲੀ ਤਾਂ ਤੂੰ ਹੈਗੀ, ਪਰ ਡਰ ਨਾ, ਕਨੇਡਾ ਜਾ ਕੇ ਤੂੰ ਵੀ ਸਿਆਣੀ ਬਣ ਜਾਊਂਗੀ। ਦੇਬੇ ਨੇ ਨਿੰਮੋ ਦੇ ਲੱਕ ਦੁਆਲੇ ਬਾਹਾਂ ਪਾਉਂਦੇ ਨੇ ਕਿਹਾ। ਮਚਲੀ ਹੋਈ ਨਿੰਮੋ ਨੇ ਸੌ ਡਾਲਰ ਆਪਣੀ ਕਮੀਜ਼ ਦੇ ਅੰਦਰ ਟੰਗ ਲਏ। ਮੌਕੇ ਦਾ ਲਾਹਾ ਲੈਣ ਵਾਲੇ ਦੇਬੇ ਨੇ ਆਪਣੇ ਹੱਥ ਹੋਰ ਅੱਗੇ ਵਧਾ ਲਏ। ਅਮਰਜੀਤ ਨੇ ਦੇਬੇ ਦੀ ਪੌੜੀਆਂ ਚੜ੍ਹਨ ਦੀ ਆਵਾਜ਼ ਤਾਂ ਸੁਣ ਲਈ ਸੀ, ਪਰ ਉਹ ਚਾਹੁੰਦੀ ਤਾਂ ਚੁਬਾਰੇ ਵਿੱਚ ਜਾ ਕੇ ਦੋਹਾਂ ਨੂੰ ਮੌਕੇ 'ਤੇ ਫੜ ਸਕਦੀ ਸੀ। ਪਰ ਉਹਦੇ ਦਿਮਾਗ ਵਿੱਚ ਤਾਂ ਕੱਲ੍ਹ ਦੀ ਉਥਲ-ਪੁਥਲ ਮੱਚ ਰਹੀ ਸੀ। ਉਹ ਜੁਗਤ ਨਾਲ ਉਹ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਸੀ। ਉਹ ਉੱਠ ਕੇ ਵਿਹੜੇ ਵਿੱਚ ਆ ਗਈ। ਮੁੜ ਅੰਦਰ ਆ ਕੇ ਮੰਜੇ 'ਤੇ ਬੈਠ ਗਈ ਤੇ ਦੇਬੇ ਨੂੰ ਆਵਾਜ਼ ਮਾਰੀ, ਕਿੱਥੇ ਓ? ਦੋ ਕੱਪ ਚਾਹ ਹੀ ਬਣਾ ਦਿਓ। ਅਮਰਜੀਤ ਦੀ ਆਵਾਜ਼ ਸੁਣ ਦੇਬਾ ਤੇ ਨਿੰਮੋ ਡਰ ਗਏ। ਉਹਨਾਂ ਨੇ ਆਪਣੇ ਕੱਪੜੇ ਠੀਕ ਕੀਤੇ ਤੇ ਛੇਤੀ-ਛੇਤੀ ਪੌੜੀਆਂ ਉਤਰ ਆਏ। ਕੀ ਹਾਲ ਆ ਤੇਰਾ ਹੁਣ? ਮੈਂ ਤਾਂ ਤੈਨੂੰ ਸੁੱਤੀ ਪਈ ਨੂੰ ਜਗਾਇਆ ਹੀ ਨਹੀਂ, ਸੋਚਿਆ ਦਵਾਈ ਲੈ ਕੇ ਪਈ ਹੋਣੀ ਆ। ਮੈਂ ਉੱਪਰ ਚਵਾਰੇ 'ਚ ਚਲਾ ਗਿਆ ਸੀ। ਉਹਦੀ ਆਵਾਜ਼ 'ਚ ਘਬਰਾਹਟ ਸਾਫ਼ ਝਲਕ ਰਹੀ ਸੀ। ਹੂੰ, ਹੁਣ ਕੁਝ ਠੀਕ ਮਹਿਸੂਸ ਕਰ ਰਹੀ ਹਾਂ। ਬੇਬੇ ਕਿੱਥੇ ਆ? ਤੁਸੀਂ ਚਾਹ ਬਣਾ ਦੋਗੇ ਮੇਰੇ ਲਈ? ਅਮਰਜੀਤ ਨੇ ਕੁਝ ਇਸ ਲਹਿਜੇ ਵਿੱਚ ਕਿਹਾ ਜਿਵੇਂ ਉਸ ਨੂੰ ਆਸੇ-ਪਾਸੇ ਦਾ ਕੁਝ ਵੀ ਪਤਾ ਨਾ ਹੋਵੇ। ਉਹਦੀ ਗੱਲ ਸੁਣ ਕੇ ਦੇਬੇ ਨੇ ਸ਼ੁਕਰ ਮਨਾਇਆ ਕਿ ਅਮਰਜੀਤ ਨੂੰ ਕੋਈ ਸ਼ੱਕ ਨਹੀਂ ਪਿਆ। ਉਹ ਚਾਹ ਦੇ ਦੋ ਕੱਪ ਬਣਾ ਲਿਆਇਆ ਤੇ ਦੋਵੇਂ ਜਣੇ ਚਾਹ ਪੀਣ ਲੱਗ ਪਏ। ਰਾਤ ਨੂੰ ਦੇਰ ਤੱਕ ਅਮਰਜੀਤ ਆਪਣੇ ਲੈਪਟਾਪ 'ਤੇ ਲੱਗੀ ਰਹੀ। ਦੇਬਾ ਦੋ ਚਾਰ ਪੈਗ ਲਾ ਕੇ ਛੇਤੀ ਸੌ ਗਿਆ। ਅਮਰਜੀਤ ਨੇ ਮੌਕਾ ਦੇਖ ਕੇ ਆਪਣੀ ਸੱਸ ਨੂੰ ਕਿਹਾ, ਬੇਬੇ, ਆਪਾਂ ਦੋ ਕੁ ਦਿਨ ਦਿੱਲੀ ਜਾ ਕੇ ਗੁਰਦੁਆਰਿਆਂ ਦੇ ਦਰਸ਼ਨ ਕਰ ਆਈਏ। ਨਾਲੇ ਮੈਂ ਕੁਝ ਚੀਜ਼ਾਂ ਖਰੀਦ ਲਿਆਵਾਂਗੀ। ਤੁਸੀਂ ਜਾਓ ਧੀਏ, ਜਦੋਂ ਤੁਸੀਂ ਅਗਲੀ ਵਾਰ ਮੇਰੇ ਪੋਤੇ ਨਾਲ ਆਉਂਗੇ, ਮੈਂ ਫੇਰ ਚੱਲੂੰਗੀ ਤੁਹਾਡੇ ਨਾਲ, ਬੇਬੇ ਨੇ ਹੱਸਦੀ ਨੇ ਕਿਹਾ। ਬੇਬੇ ਨੂੰ ਇਹ ਤਸੱਲੀ ਹੋਈ ਕਿ ਬਾਹਰਲੀ ਪੜ੍ਹੀ ਲਿਖੀ ਨੂੰਹ ਉਸ ਤੋਂ ਪੁੱਛ ਕੇ ਬਾਹਰ ਅੰਦਰ ਜਾਂਦੀ ਆ, ਮਨ ਮਰਜ਼ੀ ਨਹੀਂ ਕਰਦੀ। ਅਮਰਜੀਤ ਨੇ ਵੀ ਫੋਕੀ ਜਿਹੀ ਹਾਸੀ ਹੱਸ ਕੇ ਬੇਬੇ ਦਾ ਦਿਲ ਖੁਸ਼ ਕਰ ਦਿੱਤਾ। ਅਗਲੀ ਸਵੇਰ ਬੇਬੇ ਨੇ ਦੇਬੇ ਨੂੰ ਆਪ ਹੀ ਕਹਿ ਦਿੱਤਾ ਕਿ ਨੂੰਹ ਨੂੰ ਦਿੱਲੀ ਘੁਮਾ ਲਿਆਵੇ, ਨਾਲੇ ਇਹ ਉੱਥੋਂ ਆਪਣੇ ਲਈ ਕੁਝ ਖਰੀਦ ਕੇ ਲੈ ਕੇ ਆਵੇਗੀ। ਦੇਬੇ ਨੇ ਫੋਨ ਕਰਕੇ ਟੈਕਸੀ ਮੰਗਵਾ ਲਈ। ਰਸਤੇ ਵਿੱਚ ਅਮਰਜੀਤ ਦੇਬੇ ਨਾਲ ਗੱਲਾਂ ਕਰਦੀ ਗਈ, ਜਿਵੇਂ ਉਸ ਨੂੰ ਕੁਝ ਦੇਖਿਆ ਹੀ ਨਾ ਹੋਵੇ। ਦੇਬਾ ਦਿਲ ਹੀ ਦਿਲ ਸ਼ੁਕਰ ਮਨਾ ਰਿਹਾ ਸੀ ਕਿ ਅਮਰਜੀਤ ਨੂੰ ਪਤਾ ਨਹੀਂ ਲੱਗਿਆ। ਉਹ ਸੋਚ ਰਿਹਾ ਸੀ ਕਿ ਅੱਗੇ ਤੋਂ ਹੁਣ ਨਿੰਮੋ ਤੋਂ ਦੂਰ ਹੀ ਰਹੇਗਾ।
ਦੋ ਤਿੰਨ ਵਜੇ ਤੱਕ ਉਹ ਗੁਰਦੁਆਰਾ ਰਕਾਬਗੰਜ ਪਹੁੰਚ ਗਏ। ਅਮਰਜੀਤ ਨੇ ਜਾਣ-ਬੁੱਝ ਕੇ ਆਪਣਾ ਅਟੈਚੀ ਟੈਕਸੀ ਵਿੱਚੋਂ ਨਾ ਚੁੱਕਿਆ। ਉਹਨਾਂ ਨੇ ਕਮਰਾ ਬੁੱਕ ਕਰਵਾਇਆ ਤੇ ਕਮਰੇ ਵਿੱਚ ਚਲੇ ਗਏ। ਅਮਰਜੀਤ ਨੇ ਕਮਰੇ ਦੇ ਅੰਦਰ ਵੜਦੇ ਹੀ ਕਿਹਾ, "ਲੈ, ਮੈਂ ਤਾਂ ਆਪਣਾ ਅਟੈਚੀ ਗੱਡੀ ਵਿੱਚ ਭੁੱਲ ਆਈ ਹਾਂ।" ਇਹ ਕਹਿੰਦੀ ਹੋਈ ਉਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵਿੱਚ ਜਾਣ ਲਈ ਮੁੜੀ। "ਤੂੰ ਬੈਠ, ਮੈਂ ਲੈ ਕੇ ਆਉਨਾਂ ਅਟੈਚੀ। ਤੂੰ ਕਿੱਥੇ ਇੰਨੀ ਦੂਰ ਜਾਵੇਂਗੀ?" ਦੇਬੇ ਨੇ ਉਸ ਨੂੰ ਰੋਕਦੇ ਹੋਏ ਕਿਹਾ। "ਮੇਰੀਆਂ ਤਾਂ ਲੱਤਾਂ ਦੁਖਣ ਲੱਗ ਪਈਆਂ ਬੈਠੇ-ਬੈਠੇ, ਤੁਰ ਕੇ ਲੱਤਾਂ ਸਿੱਧੀਆਂ ਕਰ ਲਵਾਂ।" ਕਹਿ ਕੇ ਉਹ ਕਮਰੇ ਤੋਂ ਬਾਹਰ ਚਲੀ ਗਈ। ਦੇਬਾ ਵੀ ਆਰਾਮ ਕਰਨ ਲਈ ਮੰਜੇ 'ਤੇ ਪੈ ਗਿਆ। ਅਮਰਜੀਤ ਨੇ ਗੱਡੀ 'ਚੋਂ ਅਟੈਚੀ ਉਤਾਰਿਆ ਤੇ ਡਰਾਈਵਰ ਨੇ ਵੀ ਇੱਕ ਦੋ ਵਾਰ ਕਿਹਾ ਕਿ ਉਹ ਅਟੈਚੀ ਕਮਰੇ ਵਿੱਚ ਛੱਡ ਆਉਂਦਾ ਹੈ, ਪਰ ਅਮਰਜੀਤ ਨਾ ਮੰਨੀ। ਉਹ ਅਟੈਚੀ ਲੈ ਕੇ ਸੜਕ 'ਤੇ ਪਹੁੰਚ ਗਈ। ਖਾਲੀ ਜਾਂਦੀ ਟੈਕਸੀ ਨੂੰ ਹੱਥ ਦੇ ਦਿੱਤਾ। ਟੈਕਸੀ 'ਚ ਬੈਠਣ ਤੋਂ ਪਹਿਲਾਂ ਉਹਨੇ ਦੇਬੇ ਨੂੰ ਫੋਨ ਕੀਤਾ ਕਿ ਪਾਰਕਿੰਗ ਵਿੱਚ ਉਸ ਨੂੰ ਟੋਰਾਂਟੋ ਵਾਲੀ ਕਮਲਜੀਤ ਮਿਲ ਗਈ। ਉਹ ਪਾਲਿਕਾ ਬਾਜ਼ਾਰ ਜਾ ਰਹੀ ਆ। ਮੈਂ ਵੀ ਉਹਦੇ ਨਾਲ ਜਾ ਕੇ ਕੁਝ ਸਮਾਨ ਲੈ ਆਵਾਂ। ਸਾਨੂੰ ਘੰਟਾ ਦੋ ਘੰਟੇ ਲੱਗ ਜਾਣਗੇ। ਐਨਾ ਕਹਿ ਕੇ ਉਹਨੇ ਦੇਬੇ ਦੀ ਗੱਲ ਸੁਣੇ ਬਿਨਾਂ ਫੋਨ ਕੱਟ ਦਿੱਤਾ। ਟੈਕਸੀ 'ਚ ਬੈਠ ਕੇ ਉਹਨੂੰ ਇੰਟਰਨੈਸ਼ਨਲ ਏਅਰਪੋਰਟ 'ਤੇ ਜਾਣ ਨੂੰ ਕਿਹਾ। ਜਦੋਂ ਦੋ ਘੰਟੇ ਬਾਅਦ ਵੀ ਅਮਰਜੀਤ ਨਾ ਮੁੜੀ ਤਾਂ ਦੇਬੇ ਨੇ ਉਹਨੂੰ ਫੋਨ ਕੀਤਾ। ਉਸ ਸਮੇਂ ਤੱਕ ਅਮਰਜੀਤ ਏਅਰਪੋਰਟ ਦੇ ਅੰਦਰ ਦਾਖਲ ਹੋ ਚੁੱਕੀ ਸੀ। ਦੇਬੇ ਦਾ ਫੋਨ ਸੁਣਦੇ ਹੀ ਉਹਨੇ ਰੁੱਖੀ ਆਵਾਜ਼ ਵਿੱਚ ਕਿਹਾ, "ਹਾਂ, ਕੀ ਗੱਲ?" ਅਮਰਜੀਤ ਦਾ ਇਸ ਤਰ੍ਹਾਂ ਜਵਾਬ ਸੁਣ ਕੇ ਉਹ ਡਰ ਗਿਆ। ਅਮਰਜੀਤ ਨੇ ਉਸ ਨੂੰ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਉਹ ਵਾਪਸ ਜਾ ਰਹੀ ਆ, ਤਾਂ ਦੇਬੇ ਦੇ ਪੈਰਾਂ 'ਚੋਂ ਜ਼ਮੀਨ ਹੀ ਨਿਕਲ ਗਈ। ਉਹ ਸੋਚਾਂ ਵਿੱਚ ਪੈ ਗਿਆ ਕਿ ਪਾਸਪੋਰਟ ਤੋਂ ਬਿਨਾਂ ਉਹ ਵਾਪਸ ਨਹੀਂ ਜਾ ਸਕਦਾ। ਅਮਰਜੀਤ ਦੇ ਇਕੱਲੀ ਵਾਪਸ ਜਾਣ ਕਰਕੇ ਦੇਬੇ ਦੀ ਪਿੰਡ ਵਿੱਚ ਬਦਨਾਮੀ ਹੋਣੀ ਸੀ। ਪੈਸਿਆਂ ਦੀ ਉਹਨੂੰ ਕੋਈ ਚਿੰਤਾ ਨਹੀਂ ਸੀ। ਉਹਨੇ ਆਪਣੇ ਕ੍ਰੈਡਿਟ ਕਾਰਡ ਵਿੱਚ ਕਾਫੀ ਰਕਮ ਜਮ੍ਹਾਂ ਕਰਵਾ ਰੱਖੀ ਸੀ ਤੇ ਅਮਰਜੀਤ ਤੋਂ ਚੋਰੀ ਆਪਣੀ ਮਾਂ ਨੂੰ ਪੰਜਾਹ ਕੁ ਲੱਖ ਰੁਪਏ ਦੀ ਵੱਡੀ ਰਕਮ ਭੇਜੀ ਹੋਈ ਸੀ। ਉਹ ਸੋਚ ਰਿਹਾ ਸੀ ਕਿ ਉਹਦਾ ਪਾਸਪੋਰਟ ਦਾ ਡੁਪਲੀਕੇਟ ਵੀ ਬਣ ਜਾਵੇਗਾ। ਜਦੋਂ ਉਹਦੀ ਘਬਰਾਹਟ ਕੁਝ ਦੂਰ ਹੋਈ ਤਾਂ ਦੇਬੇ ਨੇ ਕੈਨੇਡਾ ਰਹਿੰਦੇ ਆਪਣੇ ਦੋਸਤ ਸੁਖਬੀਰ ਨੂੰ ਫੋਨ 'ਤੇ ਸਾਰੀ ਗੱਲ ਦੱਸੀ। ਸੁਖਬੀਰ ਅਸਲ ਵਿੱਚ ਇਮੀਗ੍ਰੇਸ਼ਨ ਦਾ ਹੀ ਕੰਮ ਕਰਦਾ ਸੀ। ਉਹਨੇ ਹੀ ਜੁਗਾੜ ਲਾ ਕੇ ਉਹਦੇ ਸਾਰੇ ਕੰਮ ਕੀਤੇ ਸੀ। ਹੁਣ ਵੀ ਉਸ ਦੇ ਕੈਨੇਡਾ ਪੱਕੀ ਇਮੀਗ੍ਰੇਸ਼ਨ ਲਈ ਪੇਪਰ ਤਿਆਰ ਕੀਤੇ ਸੀ। ਦੇਬਾ ਤੇ ਸੁਖਬੀਰ ਇੱਕੋ ਥਾਲੀ ਦੇ ਚੱਟੇ-ਵੱਟੇ ਸੀ, ਇਸ ਲਈ ਦੋਹਾਂ ਦੀ ਨੇੜਤਾ ਬਣੀ ਰਹੀ। ਪਹਿਲਾਂ ਤਾਂ ਸੁਖਬੀਰ ਨੇ ਫੋਨ 'ਤੇ ਦੇਬੇ ਦੀ ਚੰਗੀ ਝਾੜ-ਝੰਬ ਕੀਤੀ ਤੇ ਕਹਿ ਦਿੱਤਾ ਕਿ ਹੁਣ ਉਹਦਾ ਕੁਝ ਨਹੀਂ ਬਣ ਸਕਦਾ, ਪਰ ਆਪਣੇ ਜੋੜੀਦਾਰ ਲਈ ਕੁਝ ਤਾਂ ਕਰਨਾ ਹੀ ਪੈਣਾ ਸੀ।
ਉਹਨੇ ਦੇਬੇ ਦੀ ਪੀ ਆਰ ਵਾਲੀ ਫਾਈਲ ਕੱਢੀ, ਉਸ ਵਿੱਚ ਪਾਸਪੋਰਟ ਦੀਆਂ ਫੋਟੋ ਕਾਪੀਆਂ ਮਿਲ ਗਈਆਂ। ਸੁਖਵੀਰ ਨੇ ਆਪਣੇ ਚੰਡੀਗੜ੍ਹ ਰਹਿੰਦੇ ਯਾਰ ਬੇਲੀ ਨੂੰ ਦੇਬੇ ਦਾ ਡੁਪਲੀਕੇਟ ਪਾਸਪੋਰਟ ਬਣਵਾਉਣ ਦੀ ਜ਼ਿੰਮੇਵਾਰੀ ਸੌਂਪ ਦਿੱਤੀ। ਅਸਲ ਵਿੱਚ ਸੁਖਵੀਰ ਦਾ ਚੰਡੀਗੜ੍ਹ ਵਾਲਾ ਦੋਸਤ ਵੀ ਦੋ ਨੰਬਰ ਵਿੱਚ ਬੰਦੇ ਬਾਹਰ ਭੇਜਣ ਦਾ ਕੰਮ ਕਰਦਾ ਸੀ। ਸੁਖਵੀਰ ਨੇ ਉਹਨੂੰ ਕਿਹਾ ਕਿ ਛੇਤੀ ਤੋਂ ਛੇਤੀ ਪਾਸਪੋਰਟ ਬਣਵਾ ਦੇਵੇ, ਖਰਚੇ ਦੀ ਕੋਈ ਪਰਵਾਹ ਨਾ ਕਰੇ। ਪਾਸਪੋਰਟ ਵਾਲਾ ਕੰਮ ਹੁੰਦੇ ਦੋ ਮਹੀਨੇ ਲੱਗ ਗਏ। ਦੇਬੇ ਨੇ ਇਸ ਸਮੇਂ ਦੌਰਾਨ ਅਮਰਜੀਤ ਨਾਲ ਕਈ ਵਾਰ ਫੋਨ 'ਤੇ ਗੱਲ ਕਰਨੀ ਚਾਹੀ, ਪਰ ਉਸ ਨੇ ਆਪਣੇ ਮੋਬਾਈਲ ਦਾ ਨਵਾਂ ਨੰਬਰ ਲੈ ਲਿਆ ਸੀ ਤੇ ਘਰ ਜਾਂ ਕੰਮ ਦੇ ਲੈਂਡਲਾਈਨ 'ਤੇ ਉਹ ਇੰਡੀਆ ਦਾ ਨੰਬਰ ਦੇਖ ਕੇ ਚੁੱਕਦੀ ਹੀ ਨਹੀਂ ਸੀ। ਸ਼ਾਮ ਨੂੰ ਸੱਤ ਵਜੇ ਕਾਰ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ 'ਤੇ ਆ ਪਹੁੰਚੀ। ਜੰਟੇ ਨੇ ਸਮਾਨ ਰੱਖਣ ਵਾਲੀ ਟਰਾਲੀ ਲਿਆ ਕੇ ਉਹਦਾ ਸਾਰਾ ਸਮਾਨ ਰੱਖ ਦਿੱਤਾ। ਦੇਬੇ ਨੇ ਪਰਸ 'ਚੋਂ ਪੰਜ ਹਜ਼ਾਰ ਰੁਪਏ ਕੱਢੇ ਤੇ ਜੰਟੇ ਵੱਲ ਵਧਾ ਦਿੱਤੇ। ਕਮਲਾ, ਘਰਦਿਆਂ ਤੋਂ ਪੈਸੇ ਲੈਂਦੇ ਚੰਗੇ ਲੱਗਦੇ ਆਂ? ਜੰਟੇ ਨੇ ਉਹਦਾ ਹੱਥ ਪਿੱਛੇ ਕਰਦੇ ਕਿਹਾ। ਇਹ ਤਾਂ ਤੇਰਾ ਧੰਦਾ ਹੈ। ਗੱਡੀ ਪਾਣੀ ਨਾਲ ਤਾਂ ਨਹੀਂ ਚੱਲਦੀ, ਗੱਡੀ ਦੀ ਟੁੱਟ ਭੱਜ ਵੀ ਹੁੰਦੀ ਰਹਿੰਦੀ ਆ। ਤਾਂ ਫਿਰ ਇਉਂ ਕਰ, ਤੇਲ ਦੇ ਪੰਦਰਾਂ ਸੌ ਦੇ ਦੇ, ਹੋਰ ਕੁਝ ਨਹੀਂ ਲੈਣਾ ਮੈਂ, ਜੰਟੇ ਨੇ ਦਿਲੋਂ ਕਿਹਾ। ਦੇਬੇ ਨੇ ਧੱਕੇ ਨਾਲ ਸਾਰੇ ਰੁਪਏ ਜੰਟੇ ਦੀ ਜੇਬ ਵਿੱਚ ਪਾਉਂਦੇ ਕਿਹਾ, ਆਪਣਾ ਪਾਸਪੋਰਟ ਬਣਵਾ ਲਾ, ਤੇਰਾ ਵੀ ਕੋਈ ਇੰਤਜ਼ਾਮ ਕਰ ਦਿੰਨੇ ਆਂ। ਚਲੋ ਦੇਖੋ। ਐਨਾ ਕਹਿੰਦੇ ਹੋਏ ਜੰਟੇ ਨੇ ਦੇਬੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਏਅਰਪੋਰਟ ਦੇ ਅੰਦਰ ਜਾ ਕੇ ਸਮਾਨ ਚੈੱਕ ਕਰਵਾਉਂਦਿਆਂ, ਇਮੀਗ੍ਰੇਸ਼ਨ ਹੁੰਦਿਆਂ ਕਾਫੀ ਟਾਈਮ ਲੱਗ ਗਿਆ। ਘੰਟੇ ਕੁ ਬਾਅਦ ਜਹਾਜ਼ ਨੇ ਉਡਾਨ ਭਰੀ। ਦੇਬੇ ਦੇ ਦਿਮਾਗ ਵਿੱਚ ਪੁਰਾਣੇ ਦਿਨਾਂ ਦੀਆਂ ਗੱਲਾਂ ਘੁੰਮਣ ਲੱਗੀਆਂ ਸੀ। ਅੱਜ ਤੋਂ ਤਕਰੀਬਨ ਪੰਜ ਸਾਲ ਪਹਿਲਾਂ ਉਹ ਐਮ ਬੀ ਏ ਕਰਨ ਕੈਨੇਡਾ ਆਇਆ ਸੀ। ਘਰ ਦੀ ਮਾਲੀ ਹਾਲਤ ਚੰਗੀ ਨਹੀਂ ਸੀ। ਪਿਓ ਨੇ ਕਿਵੇਂ ਨਾ ਕਿਵੇਂ ਜੁਗਾੜ ਕਰਕੇ ਪੈਸੇ ਦਾ ਇੰਤਜ਼ਾਮ ਕੀਤਾ ਸੀ। ਉਹਦੀ ਪੜ੍ਹਾਈ ਠੀਕ ਚੱਲ ਰਹੀ ਸੀ, ਪਰ ਸਾਲ ਬਾਅਦ ਪਿਓ ਦੀ ਮੌਤ ਹੋ ਗਈ। ਮਾਂ ਤੋਂ ਪੜ੍ਹਾਈ ਦਾ ਖਰਚਾ ਝੱਲ ਨਾ ਹੋਇਆ। ਪੜ੍ਹਾਈ ਦੇ ਦੋ ਸਾਲ ਦੇਬੇ ਨੇ ਆਪਣੀ ਮਿਹਨਤ ਨਾਲ ਪੂਰੇ ਕੀਤੇ ਸੀ। ਪੰਜਾਬੀਆਂ ਦੇ ਕਿਸੇ ਹੋਟਲ 'ਤੇ ਹਿਸਾਬ ਕਿਤਾਬ ਕਰਨ ਦਾ ਕੰਮ ਕਰਨ ਲੱਗ ਪਿਆ। ਐਮ ਬੀ ਏ ਉਸਨੇ ਫਾਈਨਾਂਸ ਵਿੱਚ ਕੀਤੀ ਹੋਈ ਸੀ। ਦੋ ਚਾਰ ਮਹੀਨਿਆਂ 'ਚ ਜਦੋਂ ਉਸਨੇ ਹੋਟਲ ਦੇ ਕੰਮ ਨੂੰ ਨੇੜੇ ਤੋਂ ਦੇਖਿਆ, ਉਹਨੂੰ ਮਹਿਸੂਸ ਹੋਇਆ ਕਿ ਹੋਟਲ ਮਾਲਕ ਨੂੰ ਪੈਸੇ ਤੋਂ ਪੈਸਾ ਕਮਾਉਣ ਦਾ ਢੰਗ ਨਹੀਂ ਆਉਂਦਾ। ਇੱਕ ਦਿਨ ਉਸਨੇ ਆਪਣੇ ਹੋਟਲ ਮਾਲਕ ਤੇ ਉਸ ਦੀ ਪਤਨੀ ਨੂੰ ਸਮਝਾਇਆ ਕਿ ਉਹ ਕਿਵੇਂ ਹੋਰ ਮੁਨਾਫ਼ਾ ਕਮਾ ਸਕਦੇ ਨੇ। ਉਹਨਾਂ ਨੂੰ ਦੇਬੇ ਦੀ ਗੱਲਬਾਤ ਬਹੁਤ ਠੀਕ ਲੱਗੀ। ਦੇਬੇ ਦੀ ਸਲਾਹ ਨਾਲ ਉਹਨਾਂ ਨੂੰ ਛੇ ਮਹੀਨੇ 'ਚ ਬਹੁਤ ਲਾਭ ਹੋਇਆ।
ਉਹਨਾਂ ਨੇ ਦੇਬੇ ਦੇ ਕਹੇ ਬਿਨਾਂ ਹੀ ਉਸ ਦੇ ਵਰਕ ਪਰਮਿਟ ਦੀ ਫਾਈਲ ਲਾ ਦਿੱਤੀ। ਹੋਟਲ ਤਰੱਕੀਆਂ 'ਤੇ ਸੀ। ਹੋਟਲ ਮਾਲਕ ਦੀ ਵੱਡੀ ਕੁੜੀ ਵੀ ਅਕਾਊਂਟਸ ਦੀ ਡਿਗਰੀ ਕਰਕੇ ਆਪਣੇ ਪਿਓ ਦੇ ਹੋਟਲ ਵਿੱਚ ਕੰਮ ਕਰਨ ਲੱਗ ਪਈ ਸੀ। ਦੇਬੇ ਨੇ ਅਮਰਜੀਤ ਨੂੰ ਛੇਤੀ ਕੰਮ ਦੀਆਂ ਜੁਗਤਾਂ ਵੀ ਸਿਖਾ ਦਿੱਤੀਆਂ ਸਨ। ਇਸੇ ਦੌਰਾਨ ਉਹ ਇੱਕ ਦੂਜੇ ਦੇ ਨੇੜੇ ਆ ਗਏ। ਦੋਹਾਂ ਨੇ ਜ਼ਿੰਦਗੀ ਇਕੱਠੇ ਬਿਤਾਉਣ ਦਾ ਫੈਸਲਾ ਕਰ ਲਿਆ। ਅਮਰਜੀਤ ਦੇ ਮਾਂ-ਪਿਓ ਨੇ ਵੀ ਖੁਸ਼ੀ-ਖੁਸ਼ੀ ਹਾਮੀ ਭਰ ਦਿੱਤੀ ਤੇ ਦੇਬੇ ਨੇ ਆਪਣੀ ਮਾਂ ਤੋਂ ਵੀ ਹਾਂ ਕਰਵਾ ਕੇ ਵਿਆਹ ਕਰਵਾ ਲਿਆ। ਅਮਰਜੀਤ ਦੇ ਮਾਂ-ਪਿਓ ਨੇ ਸਿਆਣਪ ਤੋਂ ਕੰਮ ਲੈਂਦੇ ਦੋਹਾਂ ਦੇ ਵਿਆਹ 'ਤੇ ਬਹੁਤਾ ਇਕੱਠ ਨਾ ਕੀਤਾ ਤੇ ਨਾ ਹੀ ਖਰਚਾ। ਉਹਨਾਂ ਨੇ ਨਵੀਂ ਜੋੜੀ ਲਈ ਉਹਨਾਂ ਦੀ ਪਸੰਦ ਦਾ ਘਰ ਦੇਖ ਕੇ ਲੋੜੀਂਦੀ ਡਾਊਨ ਪੇਮੈਂਟ ਆਪ ਕਰ ਦਿੱਤੀ। ਘਰ ਲਈ ਸਾਰਾ ਜ਼ਰੂਰੀ ਸਮਾਨ ਖਰੀਦ ਕੇ ਦੇ ਦਿੱਤਾ। ਘਰ ਦੀਆਂ ਕਿਸ਼ਤਾਂ ਉਹਨਾਂ ਨੇ ਆਪ ਭਰਨੀਆਂ ਸੀ। ਦੋ ਸਾਲਾਂ ਬਾਅਦ ਦੇਬੇ ਨੇ ਹੋਟਲ ਦੇ ਕੰਮ ਦੇ ਨਾਲ-ਨਾਲ ਆਪਣੀ ਕੰਸਲਟੈਂਸੀ ਦਾ ਕੰਮ ਵੀ ਸ਼ੁਰੂ ਕਰ ਲਿਆ। ਇਹ ਕੰਮ ਵੀ ਚੰਗਾ ਚੱਲ ਪਿਆ। ਇੰਨੇ ਚਿਰ ਵਿੱਚ ਦੇਬੇ ਦੀ ਪੀ ਆਰ ਦੇ ਕਾਗਜ਼ ਆ ਗਏ। ਉਹਨਾਂ ਨੇ ਸਲਾਹ ਕੀਤੀ ਕਿ ਪੀ ਆਰ ਦੀ ਟੈਪ ਇੰਡੀਆ ਜਾ ਕੇ ਹੀ ਲਗਵਾ ਆਈਏ, ਮਾਂ ਨੂੰ ਵੀ ਮਿਲ ਆਈਏ। ਪਰ ਇੰਡੀਆ ਜਾ ਕੇ ਨਿੰਮੋ ਵਾਲਾ ਪੰਗਾ ਪੈ ਗਿਆ। ਅਮਰਜੀਤ ਨੇ ਕਾਹਲੀ-ਕਾਹਲੀ 'ਚ ਵਾਪਸ ਕੈਨੇਡਾ ਜਾਣ ਦਾ ਫੈਸਲਾ ਲੈ ਲਿਆ। ਉਹਨੇ ਆਪਣੇ ਮਾਂ-ਪਿਓ ਨਾਲ ਵੀ ਕੋਈ ਸਲਾਹ ਕਰਨ ਦੀ ਜ਼ਰੂਰਤ ਨਾ ਸਮਝੀ। ਫਲਾਈਟ ਸਿੱਧੀ ਸੀ। ਬਹੁਤ ਸਮਾਂ ਦੇਬਾ ਅੱਖਾਂ ਬੰਦ ਕਰਕੇ ਪਿਆ ਰਿਹਾ। ਟੋਰਾਂਟੋ ਪਹੁੰਚ ਕੇ ਇਮੀਗ੍ਰੇਸ਼ਨ ਕਲੀਅਰ ਕਰਵਾ ਕੇ ਸਮਾਨ ਲੈ ਕੇ ਉਹ ਬਾਹਰ ਆਇਆ। ਏਅਰਪੋਰਟ ਦੇ ਬਾਹਰ ਸੁਖਬੀਰ ਉਹਦਾ ਇੰਤਜ਼ਾਰ ਕਰ ਰਿਹਾ ਸੀ। ਦੋਨਾਂ ਨੇ ਕੁਝ ਦੇਰ ਗੱਲਬਾਤ ਕੀਤੀ। ਸੁਖਬੀਰ ਦੇ ਕਹਿਣ 'ਤੇ ਦੇਬਾ ਆਪਣੇ ਘਰ ਜਾਣ ਲਈ ਮੰਨ ਗਿਆ। ਉਹਦੇ ਕੋਲ ਘਰ ਦੀ ਡੁਪਲੀਕੇਟ ਚਾਬੀ ਸੀ। ਉਹਦੇ ਕੈਨੇਡਾ ਆਉਣ ਦੀ ਗੱਲ ਲੁਕੋ ਕੇ ਰੱਖੀ ਗਈ ਸੀ। ਇਸ ਲਈ ਉਹਨਾਂ ਨੂੰ ਪੂਰੀ ਆਸ ਸੀ ਕਿ ਅਮਰਜੀਤ ਨੇ ਘਰ ਦੇ ਲੌਕ ਬਦਲਵਾਏ ਨਹੀਂ ਹੋਣਗੇ। ਸੁਖਬੀਰ ਨੇ ਉਸ ਨੂੰ ਘਰ ਛੱਡ ਦਿੱਤਾ। ਦੇਬੇ ਕੋਲ ਜਿਹੜੀ ਚਾਬੀ ਸੀ, ਉਸ ਨਾਲ ਘਰ ਦਾ ਅਗਲਾ ਦਰਵਾਜ਼ਾ ਖੁੱਲ੍ਹ ਗਿਆ। ਦੇਬੇ ਨੇ ਦੇਖਿਆ ਕਿ ਲਾਨ ਦੀ ਸਫਾਈ ਹੋਣ ਵਾਲੀ ਸੀ। ਘਰ ਦੇ ਅੰਦਰਲੀ ਹਾਲਤ ਮਾੜੀ ਜਿਹੀ ਸੀ। ਅਸਲ ਵਿੱਚ ਇਹ ਸਾਰੇ ਕੰਮ ਉਹ ਆਪ ਕਰਦਾ ਹੁੰਦਾ ਸੀ। ਅਮਰਜੀਤ ਤਾਂ ਹੋਟਲ ਦਾ ਕੰਮ ਹੀ ਕਰਦੀ ਸੀ। ਦੇਬੇ ਨੂੰ ਪਤਾ ਸੀ ਕਿ ਉਹਦੀ ਪਤਨੀ ਰਾਤ ਨੂੰ ਅੱਠ ਨੌਂ ਵਜੇ ਤੱਕ ਹੀ ਘਰ ਪਹੁੰਚੇਗੀ। ਪਹਿਲਾਂ ਤਾਂ ਉਸ ਨੇ ਸਾਰੇ ਘਰ ਵਿੱਚ ਵੈਕਿਊਮ ਕੀਤਾ, ਸਾਰੀਆਂ ਚੀਜ਼ਾਂ ਥਾਂ ਟਿਕਾਣੇ ਲਾਈਆਂ, ਰਸੋਈ ਸੈੱਟ ਕੀਤੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਦਸ ਪੰਦਰਾਂ ਦਿਨਾਂ ਤੋਂ ਸਫਾਈ ਹੀ ਨਹੀਂ ਸੀ ਕੀਤੀ ਗਈ। ਬਾਥਰੂਮ ਵੀ ਸੈੱਟ ਕੀਤੇ। ਸਾਰੇ ਕੰਮ ਤੋਂ ਵਿਹਲਾ ਹੋ ਕੇ ਉਹਨੇ ਗੈਰੇਜ 'ਚੋਂ ਘਾਹ ਕੱਟਣ ਵਾਲੀ ਮਸ਼ੀਨ ਕੱਢੀ। ਮਸ਼ੀਨ, ਜੋ ਕਿ ਬਿਜਲੀ 'ਤੇ ਚੱਲਣ ਵਾਲੀ ਸੀ, ਉਹਦਾ ਕੰਮ ਛੇਤੀ ਹੋ ਗਿਆ। ਕੁਝ ਦਰੱਖਤਾਂ ਦੀ ਛੰਗਾਈ ਕਰਨ ਵਾਲੀ ਸੀ, ਉਹ ਕੰਮ ਵੀ ਉਸ ਨੇ ਨਿਪਟਾ ਲਿਆ।
ਅੱਧਾ ਘੰਟਾ ਆਰਾਮ ਕਰਕੇ ਨਹਾ ਲਿਆ ਤੇ ਉਸ ਦੇ ਅੰਦਾਜ਼ੇ ਮੁਤਾਬਕ ਅਮਰਜੀਤ ਦੇ ਆਉਣ ਵਿੱਚ ਹਜੇ ਦੋ ਘੰਟੇ ਪਏ ਸੀ। ਉਹਨੇ ਫਰਿੱਜ ਖੋਲ੍ਹ ਕੇ ਦੇਖਿਆ ਕਿ ਇੱਕ ਦੋ ਸਬਜ਼ੀਆਂ ਪਈਆਂ ਸੀ, ਪਰ ਲੱਗਦਾ ਸੀ ਕਈ ਦਿਨਾਂ ਦੀਆਂ ਬਾਸੀ ਨੇ। ਉਹਨੇ ਕੂੜੇ ਵਿੱਚ ਸੁੱਟ ਦਿੱਤੀਆਂ। ਫਰੀਜ਼ਰ ਵਿੱਚ ਬੋਨਲੈਸ ਚਿਕਨ ਪਿਆ ਸੀ। ਉਹਨੇ ਕੱਢ ਕੇ ਉਹਨੂੰ ਸਾਫ਼ ਕੀਤਾ ਤੇ ਘੰਟਾ ਸਵਾ ਘੰਟੇ ਵਿੱਚ ਅਮਰਜੀਤ ਦੀ ਪਸੰਦ ਦਾ ਬਟਰ ਚਿਕਨ ਬਣਾ ਕੇ ਖਾਣੇ ਵਾਲੇ ਮੇਜ਼ 'ਤੇ ਟਿਕਾ ਦਿੱਤਾ। ਇਸ ਸਾਰੇ ਕੰਮ ਤੋਂ ਵਿਹਲੇ ਹੋ ਕੇ ਉਹਨੇ ਮੂਹਰਲੇ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਦਿੱਤਾ, ਤਾਂ ਜੋ ਅਮਰਜੀਤ ਆਪਣੀ ਚਾਬੀ ਨਾਲ ਘਰ ਦਾ ਲੌਕ ਖੋਲ੍ਹੇ। ਉਹ ਲਾਈਟਾਂ ਬੰਦ ਕਰਕੇ ਗੈਸਟ ਰੂਮ ਵਿੱਚ ਪੈ ਗਿਆ। ਅੱਧੇ ਘੰਟੇ ਬਾਅਦ ਗੈਰੇਜ ਖੁੱਲ੍ਹਣ ਦੀ ਆਵਾਜ਼ ਆਈ। ਦੇਬੇ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਅਮਰਜੀਤ ਨੇ ਲਿਵਿੰਗ ਰੂਮ ਦੀ ਲਾਈਟ ਜਗਾਈ। ਲਾਈਟ ਜਗਾਉਂਦੇ ਉਹ ਘਰ ਦੀ ਹਾਲਤ ਦੇਖ ਕੇ ਹੈਰਾਨ ਰਹਿ ਗਈ। ਹਰ ਚੀਜ਼ ਸਲੀਕੇ ਨਾਲ ਟਿਕਾਈ ਹੋਈ ਸੀ। ਰਸੋਈ ਇੱਕਦਮ ਸਾਫ਼। ਖਾਣੇ ਵਾਲੀ ਮੇਜ਼ 'ਤੇ ਡੋਂਗੇ ਵਿੱਚ ਕੁਝ ਢਕਿਆ ਪਿਆ ਸੀ। ਦੋ ਪਲੇਟਾਂ ਵੀ ਲੱਗੀਆਂ ਹੋਈਆਂ ਸੀ। ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਇਹ ਕੀ ਹੈ। ਉਹ ਭੱਜ ਕੇ ਆਪਣੇ ਬੈੱਡਰੂਮ ਵਿੱਚ ਗਈ, ਪਰ ਉੱਥੇ ਤਾਂ ਕੋਈ ਨਹੀਂ ਸੀ। ਉਹਨੇ ਗੈਸਟ ਰੂਮ ਦੀ ਲਾਈਟ ਜਗਾਈ। ਦੇਬੇ ਨੂੰ ਬੈੱਡ 'ਤੇ ਪਿਆ ਦੇਖ ਉਹ ਘਬਰਾ ਗਈ। ਦੇਬਾ ਉਹਨੂੰ ਦੇਖ ਕੇ ਬੈਠ ਗਿਆ, ਪਰ ਬੋਲਿਆ ਕੁਝ ਨਾ। ਅਮਰਜੀਤ ਕੁਝ ਸੰਭਲਦੇ ਹੋਏ ਗੁੱਸੇ ਵਿੱਚ ਬੋਲੀ, "ਤੂੰ ਇੱਥੇ ਆਉਣ ਦੀ ਹਿੰਮਤ ਕਿਵੇਂ ਕੀਤੀ? ਆਪਣੇ ਘਰ ਆਇਆਂ, ਕਿਸੇ ਬੇਗਾਨੇ ਦੇ ਘਰ ਥੋੜ੍ਹੀ ਆਇਆ ਹਾਂ। ਇਸ ਵਿੱਚ ਹਿੰਮਤ ਜਾਂ ਨਾ ਹਿੰਮਤ ਦੀ ਕਿਹੜੀ ਗੱਲ ਆ?" ਦੇਬੇ ਨੇ ਬੜੇ ਨਰਮੇ ਨਾਲ ਕਿਹਾ। "ਮੇਰੇ ਘਰੋਂ ਹੁਣੇ ਦਫ਼ਾ ਹੋ ਜਾ, ਨਹੀਂ ਤਾਂ ਮੈਂ ਪੁਲਿਸ ਨੂੰ ਫੋਨ ਕਰਾਂਗੀ।" ਉਹਨੇ ਆਪਣੇ ਬੈਗ 'ਚੋਂ ਫੋਨ ਕੱਢਦੇ ਕਿਹਾ। "ਸ਼ਾਇਦ ਤੈਨੂੰ ਯਾਦ ਨਹੀਂ, ਇਹ ਘਰ ਆਪਣੇ ਦੋਹਾਂ ਦੇ ਨਾਮ 'ਤੇ ਆ।" ਦੇਬੇ ਦੇ ਇਸ ਜਵਾਬ ਨਾਲ ਉਹ ਸੋਚਣ ਲੱਗ ਪਈ। "ਤੂੰ ਘਰ ਵਿੱਚ ਦਾਖਲ ਕਿਵੇਂ ਹੋ ਗਿਆ?" "ਤੂੰ ਫੇਰ ਭੁੱਲ ਰਹੀ ਆਂ? ਘਰ ਦੀ ਚਾਬੀ ਮੇਰੇ ਕੋਲ ਵੀ ਆ।" I don't care. ਮੈਂ ਪੁਲਿਸ ਨੂੰ ਬੁਲਾਉਣ ਲੱਗੀ ਆਂ। ਤੂੰ ਮੇਰੇ ਨਾਲ ਕੁੱਟਮਾਰ ਕੀਤੀ ਆ।" ਅਮਰਜੀਤ ਨੇ ਦੇਬੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਦੇਬਾ ਇਹ ਸੁਣ ਕੇ ਤਾੜੀ ਮਾਰ ਕੇ ਹੱਸਣ ਲੱਗਿਆ ਤੇ ਜੇਬ ਵਿੱਚੋਂ ਮੋਬਾਈਲ ਕੱਢ ਕੇ ਕਹਿਣ ਲੱਗਾ, "ਮੈਨੂੰ ਪਤਾ ਸੀ ਕਿ ਤੂੰ ਮੈਨੂੰ ਅਜਿਹੀ ਧਮਕੀ ਜ਼ਰੂਰ ਦੇਵੇਂਗੀ। ਇਸ ਲਈ ਮੈਂ ਤੇਰੀਆਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ। ਇੱਕ ਗੱਲ ਹੋਰ, ਪੁਲਿਸ ਘਰ ਦੇ ਸਾਰੇ ਕੈਮਰਿਆਂ ਦੀ ਵੀ ਰਿਕਾਰਡਿੰਗ ਦੇਖੇਗੀ। ਫਿਰ ਉਹਨਾਂ ਨੂੰ ਪਤਾ ਲੱਗੇਗਾ ਕਿ ਮੈਂ ਸਾਰੇ ਘਰ ਦੀ ਸਫਾਈ ਕੀਤੀ ਆ ਤੇ ਲਾਅਨ ਵੀ ਮੈਂ ਸਾਫ਼ ਕੀਤਾ। ਬਾਹਰੋਂ ਆ ਕੇ ਤੂੰ ਪਹਿਲਾਂ ਮੈਨੂੰ ਗਲਤ ਬੋਲੀ ਆਂ, ਕੋਈ ਮਾਰ ਕੁਟਾਈ ਨਹੀਂ ਹੋਈ। ਇੱਕ ਗੱਲ ਹੋਰ, ਜਦ ਤੂੰ ਦਿੱਲੀ ਤੋਂ ਮੈਨੂੰ ਫੋਨ ਕੀਤਾ ਸੀ, ਤੂੰ ਕਿਹਾ ਸੀ ਕਿ ਤੂੰ ਕੈਨੇਡਾ ਜਾ ਕੇ ਮੇਰੇ ਪਾਸਪੋਰਟ ਨੂੰ ਅੱਗ ਲਾ ਦੇਵੇਂਗੀ। ਉਸ ਸਮੇਂ ਵੀ ਗਲਤੀ ਨਾਲ ਮੇਰੇ ਮੋਬਾਈਲ ਰਿਕਾਰਡਿੰਗ 'ਤੇ ਲੱਗਾ ਹੋਇਆ ਸੀ।
ਪੁਲਿਸ ਨੂੰ ਤੇਰੇ ਵਿਰੁੱਧ ਹਰ ਇੱਕ ਸਬੂਤ ਮਿਲ ਜੂਗਾ। ਇਹ ਸੁਣ ਕੇ ਅਮਰਜੀਤ ਦੇ ਸਿਰ ਨੂੰ ਚੱਕਰ ਆਉਣ ਲੱਗ ਪਏ। ਉਹ ਡਿੱਗਣ ਹੀ ਲੱਗੀ ਸੀ, ਦੇਬੇ ਨੇ ਉਹਨੂੰ ਫੜ ਲਿਆ ਤੇ ਕੁਰਸੀ ਤੇ ਬਿਠਾ ਦਿੱਤਾ। ਉਹ ਰੋਣ ਲੱਗ ਪਈ। ਉਹ ਆਪਣੇ ਆਪ ਨੂੰ ਕਿਸੇ ਜਾਲ ਵਿੱਚ ਫਸਿਆ ਮਹਿਸੂਸ ਕਰ ਰਹੀ ਸੀ। ਦੇਬੇ ਨੇ ਉਸ ਕੋਲ ਜਾ ਕੇ ਆਪਣਾ ਮੋਬਾਈਲ ਉਸ ਵੱਲ ਵਧਾਉਂਦੇ ਕਿਹਾ, ਡਰ ਨਾ, ਮੈਂ ਕੋਈ ਰਿਕਾਰਡਿੰਗ ਨਹੀਂ ਕੀਤੀ। ਮੇਰਾ ਮੋਬਾਈਲ ਚੈੱਕ ਕਰ ਲਾ। ਜੇ ਚਾਹੇਂ ਤਾਂ ਘਰ ਦੇ ਕੈਮਰਿਆਂ ਦੀ ਰਿਕਾਰਡਿੰਗ ਵੀ ਡਿਲੀਟ ਕਰ ਸਕਦੀ ਆਂ। ਪੁਲਿਸ ਨੂੰ ਬੁਲਾ ਲਾ, ਪੁਲਿਸ ਮੇਰਾ ਕੁਝ ਨਹੀਂ ਵਿਗਾੜ ਸਕਦੀ। ਮੈਂ ਸਹੀ ਕਾਗਜ਼ਾਂ ਨਾਲ ਕੈਨੇਡਾ 'ਚ ਦਾਖਲ ਹੋਇਆ ਹਾਂ। ਪਰ ਇੱਕ ਗੱਲ ਦੱਸ ਕਿ ਨਿੰਮੋ ਵਾਲੀ ਛੋਟੀ ਜਿਹੀ ਗੱਲ ਕਰਕੇ ਤੂੰ ਆਪਣੇ ਦੋਹਾਂ ਦੀ ਜ਼ਿੰਦਗੀ ਬਰਬਾਦ ਕਰਨ ਦੀ ਸੋਚ ਲਈ। ਮੈਂ ਮੰਨਦਾ ਹਾਂ ਕਿ ਉਹ ਮੇਰੀ ਗਲਤੀ ਸੀ, ਪਰ ਤੂੰ ਤਾਂ ਮੈਨੂੰ ਗਲਤੀ ਸੁਧਾਰਨ ਦਾ ਵੀ ਮੌਕਾ ਨਹੀਂ ਦਿੱਤਾ। ਤੇਰੇ ਸਿਰ ਤੇ ਹੱਥ ਰੱਖ ਕੇ ਕਹਿ ਰਿਹਾ, ਮੈਂ ਦਿਲ ਵਿੱਚ ਇਹੀ ਫੈਸਲਾ ਕਰ ਲਿਆ ਸੀ ਕਿ ਨਿੰਮੋ ਨਾਲ ਮੈਂ ਕੋਈ ਵਾਸਤਾ ਨਹੀਂ ਰੱਖਾਂਗਾ। ਇੱਕ ਗੱਲ ਹੋਰ, ਮੈਂ ਦੁਨੀਆ ਦਾ ਪਹਿਲਾ ਇਨਸਾਨ ਆ ਕਿਤੇ ਜਿਹਨੇ ਅਜਿਹਾ ਗਲਤ ਕੰਮ ਕੀਤਾ ਹੋਵੇ ਤੇ ਨਾ ਹੀ ਆਖਰੀ ਹੋਵਾਂਗਾ। ਹੁਣ ਇੱਕ ਗੱਲ ਦਾ ਜਵਾਬ ਦੇ ਕਿ ਤੂੰ ਆਪਣੇ ਵੱਲ ਦੇਖ ਕੇ ਦਿਲ ਤੇ ਹੱਥ ਰੱਖ ਕੇ ਕਹਿ ਕਿ ਤੂੰ ਆਪਣੀ ਜ਼ਿੰਦਗੀ 'ਚ ਕਦੇ ਕੋਈ ਗਲਤ ਕੰਮ ਨਹੀਂ ਕੀਤਾ। ਜ਼ਿੰਦਗੀ ਜਿਉਣ ਲਈ ਕਈ ਤਰ੍ਹਾਂ ਦੇ ਸਮਝੌਤੇ ਕਰਨੇ ਪੈਂਦੇ ਨੇ। ਰੋਂਦੀ ਹੋਈ ਅਮਰਜੀਤ ਦੇਬੇ ਦੀ ਇਹ ਗੱਲ ਸੁਣ ਕੇ ਉਸ ਨਾਲ ਅੱਖਾਂ ਨਾ ਮਿਲਾ ਸਕੀ, ਨਾ ਹੀ ਕੁਝ ਬੋਲ ਸਕੀ। ਉਹਦੀ ਝੁਕੀ ਹੋਈ ਗਰਦਨ ਇਸ ਗੱਲ ਦਾ ਸਬੂਤ ਸੀ ਕਿ ਉਹਦੀ ਜ਼ਿੰਦਗੀ ਵੀ ਕੁਝ ਖਤਰਨਾਕ ਮੋੜਾਂ ਤੋਂ ਲੰਘ ਚੁੱਕੀ ਆ। ਉਹ ਗੈਸਟ ਰੂਮ 'ਚੋਂ ਉੱਠ ਕੇ ਆਪਣੇ ਬੈੱਡਰੂਮ ਵਿੱਚ ਆ ਗਈ। ਉਹਦਾ ਸਿਰਹਾਣਾ ਹੰਝੂਆਂ ਨਾਲ ਗਿੱਲਾ ਹੋ ਰਿਹਾ ਸੀ। ਦੇਬੇ ਨੇ ਉਹਨੂੰ ਚੁੱਪ ਕਰਵਾਉਣ ਦੀ ਵੀ ਕੋਸ਼ਿਸ਼ ਨਾ ਕੀਤੀ। ਦੇਬਾ ਬੈੱਡਰੂਮ ਦੇ ਦਰਵਾਜ਼ੇ ਤੇ ਬਾਹਰ ਖੜ੍ਹੇ ਹੋ ਕੇ ਬੋਲਿਆ, ਮੈਂ ਧੱਕੇ ਨਾਲ ਨਹੀਂ ਤੇਰੇ ਨਾਲ ਰਹਿਣਾ ਚਾਹੁੰਦਾ। ਮੈਂ ਜਾ ਰਿਹਾ। ਸਵੇਰੇ ਸਵਾ ਨੌ ਵਜੇ ਤੱਕ ਤੇਰੇ ਫੋਨ ਦਾ ਇੰਤਜ਼ਾਰ ਕਰਾਂਗਾ। ਉਸ ਤੋਂ ਬਾਅਦ ਵਕੀਲ ਕੋਲ ਆਪਣੀ ਗੱਲ ਪੂਰੀ ਕੀਤੇ ਬਗੈਰ ਹੀ ਦੇਬਾ ਘਰ ਤੋਂ ਬਾਹਰ ਚਲਿਆ ਗਿਆ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੀ। ਇਸ ਕਹਾਣੀ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।